ਮੁਕਤਸ ਸਵੇਰੇ 8:00 ਵਜੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਇਹ ਚੁਲਾ ਟੈਕਸ ਨਹੀਂ ਦੇ ਰਹੇ ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ ਔਰ ਵੀਡੀਓ ਮੈਡਮ ਨੇ ਟੈਲੀਫੋਨ ਸਾਰਿਆਂ ਨੂੰ ਕੀਤਾ ਕਿ ਆ ਕੇ ਆਪਣਾ ਚੁਲਾ ਟੈਕਸ ਦੀਆਂ ਪਰਚੀਆਂ ਇਕੱਠੀਆਂ ਜਾਂ ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਕਰ ਦਿੱਤਾ ਜੀ ਉਹਨੇ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਿਓ ਨਾ ਕਿ ਆਓ ਤੁਹਾਡੇ ਅਸੀਂ ਕਰ ਰਹੇ ਹਾਂ ਉਹਦੇ ਬਾਅਦ ਅਸੀਂ ਉੱਠ ਕੇ ਤੇ טורਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾਗਰਦੀ ਤੇ ਉਤਰ ਆਏ ਉਹਨਾਂ ਨੇ ਮਿਰਖਲ ਜੇ ਸਾਡੇ ਮੈਂ ਖੜਾ ਇੱਥੇ ਕਿ ਮੈਂ ਪੁੱਛਿਆ ਸੀ ਬਾਹਰ ਜਾਣ ਲਈ ਉਹਨਾਂ ਨੇ ਆ ਕੇ ਗੁੰਡਾਗਰਦੀ ਦਾ ਨੰਗਾ ਨਾ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਆਂ ਔਰ ਇਹ ਜਿੰਨੇ ਦਿਨ ਪੰਚਾਇਤ ਫੈਕਟਰੀ ਤੁਸੀਂ ਹੁਣ ਪ੍ਰੈਸ ਵਾਲੇ ਨੂੰ ਜਾ ਕੇ ਅੰਦਰ ਵੇਖੋ ਕਿ ਪੰਚਾਇਤ ਫੈਕਟਰੀ ਕਿਤੇ ਬੈਠੇ ਨੇ ਤੇ ਜਾਂ ਕੋਈ ਛੋਲਾ ਟੈਕਸ ਦੀਆਂ ਪਰਚੀਆਂ ਕੱਟ ਰਹੇ ਨੇ ਤੇ ਜੇ ਇਹੋ ਜਿਹਾ ਕੋਜਾ ਮਜ਼ਾਕ ਹੀ ਆ ਇਹ ਮੇਰਾ ਕਹ ਲਿਆ ਕਿ ਇਲੈਕਸ਼ਨ ਕਰਨ ਦਾ ਜਾਂ ਕਰੋੜ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਅੱਜ ਹੁਣ ਤ੍ਰਿਪਤ ਬਾਜਵਾ ਜੀ ਨਾਲ ਗੱਲ ਹੋ ਰਹੀ ਸੀ ਬਟਾਲਾ ਫਾਡੇਗੜ ਚੂੜੀਆਂ ਤਾਰੀਵਾਲ ਖਾਲ ਲਾਲੀਆਪਾ ਕਲਾ ਨੌਰ ਡੇਰ ਬਾਬਾ ਨਾਨਕ ਗੁਰਦਾਸਪੁਰ ਦੀਨਾਨਗਰ ਕਨੂਆਣ ਇੱਕ ਥਾਂ ਤੇ 20 ਇਹ ਟੁਲਾ ਟੈਕਸ ਦੀਆਂ ਪਰਚੇ ਨਹੀਂ ਕੱਟੀਆਂ ਜਾ ਰਹੀਆਂ ਔਰ ਨਾ ਹੀ ਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉੱਥੇ ਕੀ ਕੀ ਤੇ ਜਨਨ ਕਿ ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ ਐਸ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ ਯਾਰ ਅਜੇ ਤੇ 7 ਤਰੀਕ ਨੂੰ ਫੈਸਲਾ ਹੋਣਾ ਜਿਸ ਦਿਨ ਨਾਮੀਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਵੇਖਿਆ ਉੱਥੇ ਇੱਕ ਪਿੰਡ ਆ ਸਮਰਾਜ ਟੂਨ ਸਮਰਾਜ 2 ਦੇ ਵਿੱਚ ਤੁਹਾਡੇ ਸਾਹਮਣੇ ਉਹ ਬੰਦੇ ਨੇ ਲੱਡੂ ਵੰਡ ਦੇਤੇ ਤੇ ਕੱਲੋ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਦਾ ਇਹਨੂੰ ਅਸੀਂ ਮੰਨਦੇ ਹੀ ਨਹੀਂ ਤੋ ਇਹ ਜਿਹੜੀ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਕਾਣ ਕੀਤਾ ਜਾ ਰਿਹਾ ਜਿਹੜੀ ਸਾਡੀ ਡੈਮੋਕ੍ਰੈਟਿਕ ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾਂਦਾ ਪੰਜ ਪਰਮੇਸ਼ਰ ਜਿਹਨੂੰ ਕਿਹਾ ਗਿਆ ਸੀ ਉਹਦੀ ਤੋਹੀਨ ਆ ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ ਜਿਹੜੇ ਹਸਪੀਟਲ ਚਾਏ ਸੀ ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨ ਜਾਰੀ ਕਰ ਤਾਂ ਕਿ ਫੇਰ ਤੇ ਇਲੈਕਸ਼ਨਾਂ ਪੰਜਾਬ ਚ ਹੋ ਸਕਣ ਸਰ ਪ੍ਰਦਰਸ਼ਨ ਜਿਹੜਾ ਕਰੋ ਤੱਕ ਜਾਰੀ ਰਹੇਗੀ ਕਿਹੜੀ ਸਰ ਪ੍ਰਦਰਸ਼ਨ ਇਹ ਤਾਂ ਬੈਠੇ ਆ ਹੁਣ ਕਿਤੇ ਇੱਥੇ ਤਰੀਆਂ ਪੁਰੀਆਂ ਲਿਆ ਕੇ ਇਹ ਵਾਵਾਂਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਕਰਾ ਕੇ ਬਾਬਾ ਸਾਹਿਬ ਜਿਹਨਾਂ ਨੂੰ ਸ਼ੋਪਾ ਪਾਏਗੇ ਉਹ ਅਧਿਕਾਰੀ ਫੇਰ ਦਫਤਰੇ ਲਾ ਦੇਗੇ ਜਿਹਨੂੰ ਸ਼ੋਪਾ ਪਾ ਗਿਆ ਦਫਤਰ ਦੇ ਵਿੱਚ ਚੌਂਕੀ ਦਿੱਤੀ ਉਹ ਅਧਿਕਾਰੀ ਫੇਰ ਅੱਜ ਜਿੰਦਗੀ ਨਾਲ ਲਾ ਦੇਗੇ ਨਹੀਂ ਅਧਿਕਾਰੀ ਕਿਹੜੇ ਜਿਨ੍ਹਾਂ ਨੂੰ ਸਪੈਕਟਰ ਕਲੀਅਰ ਕੀਤਾ ਗਿਆ ਨਹੀਂ ਤੇ ਡਿਕਲੇਅਰ ਇਹ ਨਾ ਕਰ ਦਿੱਤਾ ਇਹਦਾ ਮਤਲਬ ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਤੇ ਡਿਕਲੇਅਰ ਹੋ ਸਕਦਾ 7 ਤਰੀਕ ਤੋਂ ਪਹਿਲਾਂ